ਦਿਖਾ ਦੇ ਬਾਈ ਮਾੜਾ ਨੋਟ ਦਿਖਾ ਵੀ ਕਿਵੇਂ ਚੱਕੀ ਫਿਰਦੇ ਆ, ਦੇਖ ਲਓ ਬਾਈ।
ਉਹ ਨਹੀਂ, ਨੋਟਾਂ ਦੀ ਵੇਖੋ ਤੁਸੀਂ।
ਬੈਗ ਚੱਕੀ ਫਿਰਦੇ ਆ, ਦੇਖ ਲਓ, ਝੋਲਾ ਡੱਕੀ ਫਿਰਦੇ ਆ ਭਰਾਵੋ ਪੈਸਿਆਂ ਦਾ, ਦੇਖ ਲਓ।
ਜੇ ਮੇਰੀ ਬੇਟੀ ਕਹਿੰਦੀ ਹੈ ਕਿ ਉਹ ਮੇਰਾ ਛੋਟਾ ਵੀਰ ਹੈ ਤੇ ਵੱਡਾ ਵੀਰ ਹੈ, ਕੋਈ ਆਪਣਾ ਪੁੱਤ ਵੇਚ ਦੂਗਾ ਜੀ?
ਆਏ ਹਾਏ ਹਾਏ। ਵੈਸੇ ਤਾਂ ਲੋਕ ਉਹਨੂੰ ਭਰਾਵੋ ਟੂਮ ਨੂੰ ਸਾਂਭ ਕੇ ਰੱਖ ਲੈਂਦੇ ਹੁੰਦੇ ਆ ਅੰਦਰ, ਪਰ ਬਾਈ ਨੇ ਪੂਰੇ ਮਾਝੇ ਵਾਲਿਆਂ ਲਈ ਓਪਨ ਕਰਤੀ। ਕਹਿੰਦਾ ਵੀ ਸਟੱਡ ਸਰਵਿਸ ਓਪਨ ਆ ਬਾਈ, ਸਿਰਫ 31,000 ਹੀ ਫੀਸ ਰੱਖੀ ਆ।
ਬਿਲਕੁਲ, ਸਿਰਫ 31,000 ਫੀਸ ਰੱਖੀ ਹੈ ਜੀ।
ਭਰਾਵੋ 31,000 ਫੀਸ ਰੱਖੀ ਆ।
ਮੈਂ ਘੋੜਾ ਨਹੀਂ ਵੇਚਣਾ ਵੀਰ ਜੀ, ਮੈਨੂੰ ਤੁਸੀਂ ਭਾਵੇਂ 10 ਕਰੋੜ ਵੀ ਦੇ ਦਿਓ, ਇੱਥੇ ਰੱਖ ਦਿਓ, ਮੈਂ ਘੋੜਾ ਨਹੀਂ ਵੇਚਣਾ ਜੀ।
ਮੈਨੂੰ ਲੱਗਦਾ 5-10 ਲੱਖ, 5-10 ਲੱਖ ਰੁਪਏ ਦਾ ਸਾਈ ਹੋਣੀ ਆ ਬਾਈ।
ਉਹ ਨਹੀਂ ਭਰਾਵਾ, ਮੈਂ ਹੱਥ ਜੋੜ ਸਕਦਾ ਵਾਂ, ਮੈਂ ਨਹੀਂ।
ਮੈਂ ਕਹਿੰਦਾ ਦੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਮਾਝੇ ਵਾਲੇ ਵੀਰਾਂ ਕੋਲੇ ਨਾ ਆਪਾਂ ਗੱਲ ਕਰੀਏ ਬਾਈ, ਇੱਕ ਟੂਮ ਆ ਗਈ ਹਨਾ, ਤੇ ਉਹ ਟੂਮ ਨੂੰ ਬਾਈ ਹੁਰੀ ਕਹਿੰਦੇ ਵੀ ਅਸੀਂ ਪੂਰੇ ਮਾਝੇ ਲਈ ਤੋਹਫੇ ਦੇ ਰੂਪ 'ਚ ਪੇਸ਼ ਕਰਨੀ ਆ। ਉਹ ਕੀ ਆ ਬਾਈ, ਭਲਵਾਨਾਂ ਕੋਲੇ ਨਾ ਭਰਾਵੋ ਇੱਕ ਸਟਾਲੀਅਨ ਆ ਗਿਆ ਮਿੱਤਰੋ ਮਾਰਵਾੜੀ, ਤੇ ਜਿਹਦਾ ਜੇ ਤੁਹਾਨੂੰ ਰਿਜ਼ਲਟ ਦਿਖਾਵਾਂ ਨਾ ਬਾਈ, ਮੱਥੇ ਪਟਾ, ਮੈਂ ਕਹਣਾ ਬਾਈ ਸਾਰਾ ਰਿਜ਼ਲਟ ਆਪਦੇ ਤੇ। ਤੇ ਅੱਗੇ ਜਿਵੇਂ ਭਲਵਾਨਾਂ ਕੋਲੇ ਬਾਈ ਇਹ ਸਟਾਲੀਅਨ ਰੱਖਿਆ ਹੋਇਆ ਨਾ, ਤੇ ਭਲਵਾਨਾਂ ਵਰਗੀ ਬਾਈ ਅੱਗੇ ਬੱਚੇ ਪੈਦਾ ਕਰਦਾ। ਮੈਂ ਕਹਿੰਦਾ ਵੀ ਅੱਜ ਇੱਥੇ ਯਾਰ ਦੋਸਤ ਆਏ ਵੇ ਆਗੇ ਸਾਰੇ ਮਿਲਣ, ਤੇ ਗੱਡੀਆਂ ਦੇਖੋ ਤੁਸੀਂ, ਮੈਂ ਕਹਿੰਦਾ ਬਾਈ ਬਾਈ ਹੋਰਾਂ ਕੋਲੇ ਕਿੰਨੀਆਂ ਲੱਗੀਆਂ ਪਈਆਂ ਨੇ, ਤੇ ਗੱਲਬਾਤ ਕਰਦੇ ਆਂਗੇ। ਸਭ ਤੋਂ ਵੱਡੀ ਗੱਲ ਆ ਬਾਈ ਵੀ ਬਾਈ ਨੇ ਆਪਦੀ ਗੁੜੀਆ ਸੀਰਤ ਬਾਈ ਦੀ ਗੁੜੀਆ ਗਈ, ਤੇ ਉਹਦੇ ਨਾਂ ਤੇ ਸਟੱਡ ਫਾਰਮ ਦਾ ਨਾਂ ਰੱਖਿਆ, ਤੇ ਬੱਚੀ ਨੇ ਘਰੇ ਜਿੱਦ ਕੀਤੀ ਤੇ ਬਾਈ ਉਹਦੇ ਉਸ ਤੇ ਬਾਈ ਨੇ ਇਹ ਸਟਾਲੀਅਨ ਲੈਤਾ। ਆਪਾਂ ਜਿਵੇਂ ਕਹਿ ਦਈਏ ਵੀ ਬੱਚਾ ਰੱਬ ਦਾ ਰੂਪ ਹੁੰਦਾ ਹੈ, ਤੇ ਬਾਈ ਪ੍ਰਮਾਤਮਾ ਨੇ ਕੋਈ ਐਸੇ ਬੋਲ ਉਹਦੇ ਮੂੰਹੋਂ ਕਢਾਏ, ਜਿੱਦ ਕੀਤੀ ਤੇ ਬਾਈ ਨੇ ਬਾਈ ਮਾਝੇ ਵਾਲਿਆਂ ਵਾਸਤੇ ਨਾ ਆਹ ਘੋੜਾ ਖਰੀਦ ਲਿਆ। ਵੀ ਆਹ ਰਿਜ਼ਲਟ ਦੇਖ ਲਓ ਬਾਈ ਕੱਲਾ ਕੱਲਾ ਤੁਸੀਂ, ਮੈਂ ਕਹਿਣਾ ਬਾਈ ਕਿਆ ਬਾਤ ਹੈ। ਤੇ ਭਰਾਵੋ, ਜਿਹਦੀ ਜਾਇਜ਼ ਜੀ ਫੀਸ ਆ ਸਿਰਫ 31,000 ਰੁਪਈਆ, ਮੈਂ ਕਹਿਣਾ ਵੀ ਤੁਸੀਂ ਇੰਨੀ ਕੁ ਪੇ ਕਰੋ ਤੇ ਤੁਹਾਡੇ ਘਰੇ ਇੱਕ ਚੰਗਾ ਬੱਚਾ ਘੋੜੀ ਨੇ ਦੇ ਦੇਣਾ। ਤੇ ਸਭ ਤੋਂ ਵੱਡੀ ਗੱਲ, ਜਿਹੜੀਆਂ ਆਪਾਂ ਕਹਿੰਦੇ ਆ ਕੋਈ ਚੰਬੀ ਘੋੜੀ ਆ, ਕੋਈ ਨੀਲੀ ਆ, ਕੋਈ ਕਿਵੇਂ ਵੀ ਆ, ਉਹਨਾਂ ਤੇ ਵੀ ਬਾਈ ਜਿਹੜਾ ਰਿਜ਼ਲਟ ਆ ਨਾ ਸਾਰਾ ਘੋੜੇ ਦਾ ਆਪਦੇ ਤੇ ਜਾਂਦਾ। ਤੇ ਆਹ ਸਾਰੇ ਤੁਸੀਂ ਰਿਜ਼ਲਟ ਦੇਖ ਸਕਦੇ ਹੋ। ਆਪਣੇ ਨਾਲ ਬਾਈ ਹੁਰੀ ਖੜੇ ਨੇ ਤੇ ਗੁਰਸ਼ਾਨ ਸਟਾਲੀਅਨ ਸੀਰਤ ਸਟੱਡ ਫਾਰਮ ਤੇ, ਤੇ ਮੇਰੇ ਨਾਲ ਬਾਈ ਭਲਵਾਨ ਖੜਾ, ਇਹਦੇ ਨਾਲ ਗੱਲਬਾਤ ਕਰਦੇ ਆ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਅਟਾਰੀ ਵਾਲੇ ਭਲਵਾਨ ਨੇ ਉਹ ਬਾਈ ਦੇ ਮਾਮਾ ਜੀ ਨੇ ਬਾਈ, ਹਨਾ?
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਪਹਿਲਾਂ ਤੁਹਾਨੂੰ ਤੇ ਸਾਡੇ ਫਾਰਮ ਤੇ ਆ ਛੋਟਾ ਜਿਹਾ ਲਾਇਆ ਤੇ ਇੱਥੇ ਆਉਣ ਤੇ ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ ਜੀ ਵੀਰ ਜੀ, ਤੇ ਸਾਰੇ ਸੱਜਣ ਮਿੱਤਰਾਂ ਦਾ ਵੀ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਘੋੜੇ ਨੂੰ ਵੇਖਣ ਵਾਸਤੇ ਆਏ ਸੀ।
ਧੰਨਵਾਦ ਬਾਈ ਜੀ, ਮਿਹਰਬਾਨੀ ਬਹੁਤ ਬਹੁਤ ਜੀ।
ਤੇ ਸਾਨੂੰ ਇੰਨਾ ਹੈ ਨਹੀਂ ਸੀ ਮਾਣ ਕਿ ਚਲੋ ਸਾਡੇ ਘੋੜੇ ਨੂੰ ਇੰਨੀ ਪਬਲਿਕ ਵੇਖੂਗੀ, ਪਰ ਫਿਰ ਵੀ ਇੰਨੇ ਜੋਗੇ ਹੈ ਨਹੀਂ, ਪਰ ਦੁਨੀਆ ਨੇ ਬਹੁਤ ਮਾਣ ਕੀਤਾ ਜੀ।
ਬਿਲਕੁਲ, ਇਹ ਤਾਂ ਨਾ ਬਾਈ ਤੁਸੀਂ ਨਾ ਬਾਈ ਇੱਕ ਮਾਝੇ ਵਾਸਤੇ ਟੂਮ ਲਿਆਂਦੀ, ਜਿਹਨੂੰ ਕਹਿੰਦੇ ਨਹੀਂ ਹੁੰਦੇ ਵੀ ਆਹ ਚੀਜ਼ ਟੂਮ ਆ, ਹਨਾ। ਵੈਸੇ ਤਾਂ ਲੋਕ ਉਹਨੂੰ ਭਰਾਵੋ ਟੂਮ ਨੂੰ ਸਾਂਭ ਕੇ ਰੱਖ ਲੈਂਦੇ ਹੁੰਦੇ ਆ ਅੰਦਰ, ਪਰ ਬਾਈ ਨੇ ਪੂਰੇ ਮਾਝੇ ਵਾਲਿਆਂ ਲਈ ਓਪਨ ਕਰਤੀ। ਕਹਿੰਦਾ ਵੀ ਸਟੱਡ ਸਰਵਿਸ ਓਪਨ ਆ ਬਾਈ, ਸਿਰਫ 31,000 ਹੀ ਫੀਸ ਰੱਖੀ ਆ ਭਰਾਵੋ, 31,000 ਫੀਸ ਰੱਖੀ ਆ।
ਬਿਲਕੁਲ ਸਿਰਫ 31,000 ਫੀਸ ਰੱਖੀ ਹੈ ਜੀ।
ਨਹੀਂ ਇਹਦੇ ਨਾਲ ਦੇ ਸਟਾਲੀਅਨਾਂ ਦੀ ਲੱਖ ਲੱਖ ਰੁਪਏ, 75-75 ਹਜ਼ਾਰ ਰੁਪਏ ਫੀਸ ਆ।
ਬਾਕੀ ਵੀਰ ਜੀ ਜੇ ਕੋਈ ਸਪੋਰਟਸਮੈਨ ਕੋਈ ਵੀਰ ਹੋਊਗਾ, ਭਲਵਾਨ ਆ, ਕਬੱਡੀ ਵਾਲਾ, ਐਨੀਵੇ ਕੋਈ ਵੀ ਗੇਮ ਵਾਲਾ ਜੀ, ਉਹ ਮੇਰਾ ਵੀਰ ਜੋ ਮਰਜ਼ੀ ਦੇ ਜੇ ਜੀ।
ਹਾਂਜੀ, ਠੀਕ ਹੈ, ਠੀਕ ਹੈ। ਤੇ ਬਾਈ ਇਹ ਆਪਣੀ ਗੁੜੀਆ ਸ਼ੀਰਤ ਹਨਾ, ਠੀਕ ਹੈ।
ਮੈਂ ਸੀਰਤ ਹੈ ਜੀ, ਆਪਣੀ ਬੇਟੀ ਹੈ ਜੀ।
ਤੇ ਉਹ ਬਾਈ ਦਾ ਬੇਟਾ ਆ ਗਿਆ। ਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਇਹ ਕਹਿੰਦੀ ਗੁੜੀਆ ਕਹਿੰਦੀ ਮੇਰੇ ਦੋ ਵੀਰੇ, ਆਪਣੇ ਵੀਰੇ ਨੇ, ਇੱਕ ਉਹ ਆ ਕਹਿੰਦੀ, ਇੱਕ ਆਹ ਗਿਆ।
ਹਾਂਜੀ
ਤੇ ਪੁੱਛਦਾ ਪੁੱਤ ਕੀ ਨਾਂ ਤੇਰਾ?
ਮਨਸੀਰਤ।
ਮਨਸੀਰਤ। ਤੇ ਤੇਰੇ ਕਿੰਨੇ ਵੀਰੇ ਨੇ?
2।
ਦੋ। ਕਿਹੜੇ ਕਿਹੜੇ?
ਇੱਕ
ਇੱਕ ਆ ਖੜਾ, ਇੱਕ ਉਹ ਖੜਾ। ਇਹਨਾਂ ਚੋਂ ਵੱਡਾ ਕਿਹੜਾ ਗਾ? ਵੱਡਾ ਆਹ। ਕੀ ਨਾਮ ਹੈ ਇਹਦਾ?
ਦਿਲਸ਼ਾਨ।
ਗੁਰਸਾਨ। ਠੀਕ ਆ। ਉਹਦਾ ਕੀ ਨਾਂ ਗਾ?
ਪਰਮਿੰਦਰ।
ਪਰਮਿੰਦਰ। ਦੋਨਾਂ ਚੋਂ ਪਿਆਰ ਵੱਧ ਕਿਹਨੂੰ ਕਰਦਾ?
ਉਹਨੂੰ।
ਉਹਨੂੰ। <laughs> ਪਹਿਲਾਂ ਕਹਿੰਦੀ ਇਹਨੂੰ, ਫਿਰ ਕਹਿੰਦੀ ਉਹਨੂੰ। ਐ ਮੰਨ ਲਓ ਵੀ ਦੋਨਾਂ ਨੂੰ ਹੀ ਪਿਆਰ ਕਰਦੀ ਆ, ਹਨਾ। ਬਿਲਕੁਲ। ਤੇ ਭਲਵਾਨ ਬਾਈ ਇਹ ਕਿਹਦਾ ਬੱਚਾ ਬਾਈ? ਪਿਓ ਵਾਲੇ ਪਾਸਿਓਂ ਜੇ ਗੱਲ ਕਰੀਏ ਬਾਈ, ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਬਾਈ ਜੀ, ਇਹਦੀ ਉਮਰ ਤਾਂ 11 ਸਾਲ ਹੋ ਗਈ ਹੈ ਜੀ, ਤੇ ਇਹ ਡਾਇਰੈਕਟ ਅਲੀਸ਼ਾਨ ਦਾ ਪੁੱਤਰ ਹੈ ਜੀ, ਤੇ ਕਾਲੇ ਕਾਂਟੇ ਵਾਲੇ ਦਾ ਭਰਾ ਹੈ ਜੀ, ਮੰਨ ਕੇ ਚਲੋ ਕਾਲਿਆਂ ਦਾ ਭਰਾ ਜੀ, ਤੇ ਮਾਂ ਇਹਦੀ ਫੂਲ ਮਾਲ ਲਾਈਨ ਚੋਂ ਹੈ ਜੀ।
ਠੀਕ ਹੈ ਜੀ, ਠੀਕ ਹੈ। ਕਾਲੇ ਕਾਂਟੇ ਦਾ। ਠੀਕ ਹੈ, ਠੀਕ ਹੈ।
ਹਾਂਜੀ
ਤੇ ਬਾਈ ਸਾਰੀਆਂ ਲਾਈਨਾਂ ਹੀ ਆਪਾਂ ਕਹੀਏ ਟੌਪ ਤੇ ਨੇ ਬਾਈ, ਹਨਾ। ਤੇ ਮਾਂ ਵਾਲੀ ਲਾਈਨ ਵੀ ਬਾਈ ਪੂਰੀ ਟੌਪ ਦੀ ਆ।
ਬਿਲਕੁਲ ਬਿਲਕੁਲ ਵੀਰ ਜੀ,
ਤੇ ਕਾਲੇ ਕਾਂਟੇ ਦਾ ਭਰਾ ਆ ਗਿਆ ਤੇ ਅਲੀ ਸ਼ਾਨ ਦਾ ਬੇਟਾ ਬਾਈ, ਹਨਾ।
ਬਿਲਕੁਲ ਬਿਲਕੁਲ ਜੀ।
ਬਿਲਕੁਲ। ਇਹ ਬਾਈ ਆਪਾਂ ਕਿੱਥੇ ਸੀ, ਆਪਾਂ ਤੋਂ ਪਹਿਲਾਂ ਕਿੱਥੇ ਸੀਗਾ?
ਇਹ ਵੀਰ ਜੀ ਇਹ ਜਗ੍ਹਾ ਦੋਵਾਂ ਤਿੰਨਾਂ ਤੋਂ ਆਇਆ, ਪਰ ਆਪਾਂ ਇਹਨੂੰ ਮੁਕਤਸਰ ਦੇ ਕੋਲ ਹੀ ਆ ਪਿੰਡ ਕੋਈ, ਤੇ ਚਲੋ ਵੀਰ ਕੋ ਉੱਥੋਂ ਆਪਾਂ ਲੈ ਗਏ ਆ ਜੀ, ਤੇ ਸਾਨੂੰ ਚਲੋ ਵਧੀਆ ਘੋੜਾ ਮਿਲ ਗਿਆ, ਜਿਹੜੀ ਆਪਾਂ ਨੂੰ ਚੀਜ਼ ਚਾਹੀਦੀ ਸੀ ਆਪਾਂ ਨੂੰ ਉਹ ਮਿਲ ਗਈ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਨਹੀਂ, ਬਿਲਕੁਲ ਬਾਈ। ਤੇ ਬਾਈ ਜਿਵੇਂ ਆਪਣਾ ਰਿਜ਼ਲਟ ਦੇਖਿਆ ਵੀ ਸਾਰਾ ਆਪਦੇ ਲਈ ਜਾਂਦਾ, ਹਨਾ।
ਬਿਲਕੁਲ ਜੀ,
ਕਈ ਵਾਰ ਬਾਈ ਆਪਾਂ ਗੱਲ ਕਰਦੇ ਆ ਵੀ ਕਿਸੇ ਛੋਟੇ ਫਾਰਮ ਵਾਲੇ ਵੀਰ ਦਾ ਮਨ ਹੁੰਦਾ ਵੀ ਯਾਰ ਮੈਂ ਗੁਰਸ਼ਾਨ ਤੋਂ ਆਪਦੀ ਘੋੜੀ ਭਰਾਉਣੀ ਆ ਵੀ, ਪਰ ਯਾਰ ਮੇਰੇ ਕੋਲੇ ਵੀ 31,000 ਦਾ ਬਜਟ ਨਹੀਂ ਬਣਦਾ ਹੈਗਾ, ਹਨਾ।
ਬਿਲਕੁਲ ਵੀਰ ਜੀ,
ਕਿਉਂ ਬਾਈ ਦੇਖ ਕਿਸੇ ਦੇ ਵੀ ਮਨ 'ਚ ਗੱਲ ਆ ਸਕਦੀ ਤਾਂ ਉਹਦੇ ਲਈ ਬਾਈ ਕੋਈ ਰਿਵਾਇਤ ਦਾ ਰਾਇਤ ਦਾ ਹੈਗਾ ਗਾ ਵੀ ਜੇ ਬੰਦਾ ਜਾਇਜ਼ ਹੋਵੇ।
ਬਿਲਕੁਲ ਵੀਰ ਜੀ। ਉਹਦਾ ਇੱਕ ਡਾਕਟਰੀ ਫੀਸ ਨਹੀਂ ਉਹਦੇ ਕੋਲ ਮੈਂ ਲਊਂਗਾ ਜੀ, ਫਿਰ ਜਿੱਥੋਂ ਉਹਨੇ ਜੇ ਵੀਰ ਦੂਰੋਂ ਆਊਗਾ, ਉਹ ਜਿੰਨਾ ਉਹਦਾ ਕਿਰਾਇਆ ਲੱਗੂਗਾ ਆਪਾਂ ਉਹਨੂੰ ਮਾਫ ਕਰ ਦਾਂਗੇ ਜੀ, ਉਹ ਫਿਰ ਜੋ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਭਰਾਵੋ।
ਹਾਂਜੀ
ਮੰਨ ਲਓ ਵੀ ਤੁਹਾਡਾ ਫ੍ਰੀ ਵਾਲੇ ਭਾਅ 'ਚ ਹੀ ਉਹ ਹੋ ਜੂ, ਹਨਾ। ਤੇ ਆਹ ਦੇਖ ਲਓ ਬਾਈ ਕਿੰਨੇ ਯਾਰ ਦੋਸਤ ਆਏ ਵੇ ਆ ਸਾਰੇ ਆਪਣੇ।
ਬਿਲਕੁਲ ਜੀ।
ਤੇ ਇੱਥੇ ਭਰਾਵੋ ਮੇਲਾ ਲੱਗਿਆ ਪਿਆ, ਮੈਂ ਜਮਾਂ ਸ਼ਾਮ ਦਾ ਟਾਈਮ ਆ, ਜੋ ਵੀ ਵੀਰ ਇੱਥੋਂ ਲੰਘਦੇ ਆ ਨਾ, ਤੇ ਮੈਂ ਕਹਿੰਦਾ ਬਾਈ ਇੱਥੋਂ ਜਾਂਦੇ ਜਾਂਦੇ ਦੇਖ ਕੇ ਜਾਂਦੇ ਦੇ ਕਣੀ। ਤੇ ਇੱਕ ਬਾਈ ਮੈਨੂੰ ਹੋਰ ਦੱਸੋ ਗੱਲ ਵੀ ਮੈਂ ਸੁਣਿਆ ਵੀ ਹੁਣ ਤੁਸੀਂ ਬਾਹਰ ਜਾ ਰਹੇ ਹੋ।
ਬਾਹਰ ਦਾ ਪ੍ਰੋਗਰਾਮ ਬਣਦੇ ਆ ਜੀ ਜਾਣ ਨੂੰ ਜੀ।
ਅੱਛਾ, ਕਿਉਂ ਬਾਈ ਹੋਰਾਂ ਨੇ ਲੈਤਾ ਦੀ ਬਾਈ, ਜਿਵੇਂ ਗੁੜੀ ਆਪਾਂ ਕਹਿ ਦਈਏ ਜਿੱਦ ਪੈ ਗਈ ਹਨਾ, ਕਹਿੰਦੀ ਵੀ ਮੈਂ ਇਹ ਲੈਣਾ, ਤੇ ਸੀਰਤ ਦੇ ਨਾਂ ਤੇ ਬਾਈ ਨੇ ਸਟੱਡ ਫਾਰਮ ਦਾ ਨਾਂ ਰੱਖਤਾ ਤੇ ਇਹ ਸਟਾਲੀਅਨ ਲੈ ਲਿਆ ਚੰਗੇ ਰੁਪਏ ਲਾ ਕੇ।
ਹਾਂਜੀ।
ਤੇ ਉਧਰੋਂ ਹੁਣ ਕੁਦਰਤੀ ਬਾਈ ਦਾ ਬਣ ਗਿਆ ਬਾਹਰ ਦਾ, ਕਿਉਂ ਸਾਰੇ ਰਿਸ਼ਤੇਦਾਰ ਉਹ ਹੈ।
ਨਹੀਂ, ਮੈਂ ਨਾ ਜੋਬ ਕਰਦਾ ਜੀ ਪੰਜਾਬ ਪੁਲਿਸ 'ਚ, ਥੋੜ੍ਹਾ ਉੱਧਰੋਂ ਵੀ ਟਾਈਮ ਦਾ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਤੁਹਾਨੂੰ ਪਤਾ ਹੀ ਜੀ।
ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ, ਜੋਬ ਕਰਦੇ ਜੀ।
ਅੱਛਾ, ਪੰਜਾਬ ਪੁਲਿਸ ਦੀ ਜੌਬ ਕਰਦਾ ਬਾਈ, ਮੈਨੂੰ ਹੁਣ ਪਤਾ ਲੱਗਿਆ।
ਹਾਂਜੀ, ਅਤੇ ਆਪ ਵੈਸੇ ਮੈਂ ਭਲਵਾਨੀ ਕੀਤੀ ਹੈ, ਰੈਸਲਿੰਗ ਕੀਤੀ ਹੈ, ਵਧੀਆ ਭਲਵਾਨੀ ਵੀ ਕੀਤੀ ਹੈ ਜੀ, ਅਤੇ ਭਲਵਾਨ ਵੀ ਹੁਣ ਅਗਾਂਹ ਪੈਦਾ ਚੰਗੇ ਕਰਨ ਦੇ ਜੀ ਨਾਲ ਜੀ।
ਪਰ ਬਾਈ ਯਾਰ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਤੇ ਫਿਰ ਬਾਈ ਕਈ ਵਾਰ ਮੰਨ ਲਾ ਵੀ ਜੇ ਕੋਈ ਬੰਦਾ ਤੁਹਾਡੇ ਲਾਏ ਹੋਏ ਚੰਗੇ ਰੁਪਈਏ ਦਿੰਦਾ ਹਨਾ, ਤਾਂ ਕਦੇ ਬਣ ਸਕਦਾ ਵਿਚਾਰ?
ਵੀਰ ਜੀ ਤੂੰ ਹੁਣ ਨਹੀਂ ਨਹੀਂ, ਮੇਰੀ ਗੱਲ ਸੁਣੋ ਤੁਸੀਂ ਵੀਰ ਜੀ,
ਕਿਉਂ ਉਹ ਮੈਂ ਤੁਹਾਨੂੰ ਤਾਂ ਪੁੱਛਿਆ ਬਾਈ ਵੀ ਹੈ,
ਮੇਰੀ ਤੁਸੀਂ ਗੱਲ ਵੇਖੋ ਜੀ,
ਕਿਉਂ ਮੈਨੂੰ ਆਇਆ ਬਾਈ ਵੀ ਤੁਸੀਂ ਵਗ ਜਾਓਗੇ ਬਾਹਰ, ਮਗਰੋਂ ਬਾਈ ਸੀਰੀਆਂ ਦੇ ਸਿਰ ਤੇ ਪਾਲੀਆਂ ਦੇ ਸਿਰ ਤੇ ਨਹੀਂ ਐਡਾ ਜਾਨਵਰ।
ਮੇਰੀ ਗੱਲ ਸੁਣੋ। ਨਹੀਂ ਨਹੀਂ ਜੀ, ਨਹੀਂ ਨਹੀਂ ਵੀਰ ਜੀ, ਵੇਖੋ ਮੇਰੀ ਗੱਲ ਸੁਣੋ, ਜੇ ਮੇਰੀ ਬੇਟੀ ਕਹਿੰਦੀ ਹੈ ਕਿ ਉਹ ਮੇਰਾ ਛੋਟਾ ਵੀਰ ਹੈ ਤੇ ਵੱਡਾ ਵੀਰ ਹੈ, ਕੋਈ ਆਪਣਾ ਪੁੱਤ ਵੇਚ ਦੂਗਾ ਜੀ?
ਹਾਂ, ਆਏ ਹਾਏ ਹਾਏ, ਨਹੀਂ ਵੇਚ ਸਕਦਾ ਬਾਈ ਯਾਰ।
ਆਪਣੇ ਪੁੱਤ ਦਾ ਕੀ ਮੁੱਲ ਲਵਾਉਂਗਾ ਜੀ, ਦੱਸੋ ਜੀ?
ਹਾਂ ਬਿਲਕੁਲ ਬਾਈ, ਨਹੀਂ ਲਾ ਸਕਦਾ ਬਾਈ।
ਪੁੱਤ ਨਹੀਂ ਵੇਚ ਸਕਦੇ ਜੀ।
ਹਾਂ, ਐ ਹੋ ਸਕਦਾ ਵੀ ਤੋਹਫਾ ਜ਼ਰੂਰ ਦੇ ਸਕਦੇ ਆ ਹਨਾ।
ਹਾਂ ਬਿਲਕੁਲ ਜੀ, ਇਹ ਤੋਂ ਆਪਾਂ ਬਰੀਡਿੰਗ ਦੇ ਦਾਂਗੇ ਜੀ। ਹਾਂ ਚਲੋ ਮੇਰੇ ਕੋਲ ਮੇਡ ਹੋਈਆਂ ਵਾ ਘੋੜੀਆਂ ਤੋਂ, ਉਹਨਾਂ ਦਾ ਬੱਚਾ ਮੈਂ ਦੇ ਸਕਦਾ, ਪਰ ਮੈਂ ਆਪਣਾ ਹੁਣ ਇਹ ਪੁੱਤ ਹੀ ਬਣਾ ਲਿਆ, ਫਿਰ ਪੁੱਤ ਕਿੱਦਾਂ ਦੇ ਦੂੰਗਾ ਜੀ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ।
ਸਾਡਾ ਇਹਦੇ ਨਾਲ ਹੁਣ ਬਹੁਤ ਲਗਾਵ ਆ ਜੀ, ਤੇ ਇਹ ਤੇ ਮੇਰੇ ਨਾਲ ਵੀ ਬਹੁਤ ਖੇਡਦਾ, ਇੱਦਾਂ ਵੇਖੋ ਇਹਨੇ ਮੇਰੇ ਨਾਲ ਕਰਨਾ, ਪਰ ਇਹਨੇ ਦੰਦੀ ਨਹੀਂ ਵੜਨੀ ਜੀ।
ਹਾਂ, ਨਹੀਂ ਨਹੀਂ, ਬਿਲਕੁਲ ਬਾਈ। ਤੇ ਆਪਣਾ ਬਾਈ ਮੋਬਾਈਲ ਨੰਬਰ ਕਿੰਨਾ ਆ ਜਾਂਦਾ ਬਾਈ, ਤੇ ਆਪਣੀ ਲੋਕੇਸ਼ਨ ਕਿੱਥੇ ਦੀ ਆ?
ਮੈਂ ਵੀਰ ਜੀ 8567 8477 ਜੀ।
ਠੀਕ ਹੈ, ਠੀਕ ਹੈ। ਤੇ ਬਾਈ ਆਹ ਲੈਣ ਵਾਲੇ ਬੰਦੇ ਆਏ ਖੜੇ ਆ ਕਿ ਧੱਕ 3 ਦਿਨ
3 ਦਿਨ ਹੋ ਗਏ
ਨਹੀਂ ਇਹ ਨਹੀਂ ਵੀਰ ਜੀ, ਨਹੀਂ ਨਹੀਂ ਵੀਰ ਜੀ,
ਹੋ ਗਏ ਬਾਈ? ਕਿੰਨੇ ਆਹ ਦੇਖ ਲਓ ਬਾਈ, ਲੈਣ ਵਾਲੇ ਬੰਦੇ ਫਿਰਦੇ।
ਤੁਹਾਡਾ ਮਨ ਵਾ।
ਕਿੰਨੇ ਦਿਨ ਹੋ ਗਏ ਬਾਈ ਆਉਂਦੇ ਨੂੰ?
ਅਸੀਂ ਤੀਜਾ ਦਿਨ ਵਾ ਜੀ ਅੱਜ ਜਿੱਦਣ ਦਾ ਲਿਆਂਦਾ ਵਾ। ਅਸੀਂ ਘਰ ਵੀ ਇਹਨਾਂ ਦੇ ਗਏ ਹਾਂ, ਪਰ ਇਹ ਅਸੀਂ
ਅੱਛਾ,
ਰੋਜ਼ 3 ਦਿਨ ਹੋ ਗਏ ਤਰਲੇ ਮਾਰਦੇ, ਦੇ ਦੋ ਦੇ ਦੋ ਦੇ ਦੋ, ਆਪਾਂ ਜਾਨਵਰ ਪਸੰਦ
ਨਹੀਂ ਵੀਰ ਜੀ,
ਸਾਰੀ ਉਮਰ ਤੁਹਾਡਾ ਰਹੂਗਾ ਜਦੋਂ ਮਰਜ਼ੀ।
ਵਾ।
ਅਸੀਂ ਸਾਰੀਆਂ ਇਹਨਾਂ ਨਾਲ ਕਮਿਟਮੈਂਟਾਂ ਕੀਤੀਆਂ, ਭਰਾ ਵਾ ਵਿੱਚ ਚੰਗੇ, ਅਸੀਂ ਉਹ
ਹਾਂ, ਆਹ ਦੇਖ ਲਓ ਬਾਈ, ਦੂਰੋਂ ਦੂਰੋਂ ਕਰ ਲਈ ਬਾਈ ਵੀਡੀਓ,
ਹਾਂਜੀ, ਆ ਫੜਾਓ
ਵਿੱਚ ਪਾਏ ਆ।
ਦੇਖ ਲਓ, ਦੇਖ ਲਓ ਬਾਈ, ਚੰਗਾ ਜਾਨਵਰ ਹੈਗਾ
ਫੜਾਓ ਸਾਈ ਜੀ।
ਨਹੀਂ ਵੀਰ ਜੀ, ਮੇਰੀ ਗੱਲ ਸੁਣੋ, ਉਹ ਨਹੀਂ ਨੋਟਾਂ ਦੀ ਵੇਖੋ
ਤੇ ਬੰਦੇ ਕੋਲੇ ਆ। ਦਿਖਾ ਦੇ ਬਾਈ ਮਾੜਾ ਨੋਟ, ਦਿਖਾ ਵੀ ਕਿਵੇਂ ਚੱਕੀ ਫਿਰਦੇ ਆ। ਆਹ ਦੇਖ ਲਓ ਬਾਈ,
ਕਿੰਨੀਆਂ ਬੈਗ ਲਈ ਫਿਰਦੇ ਆ,
ਤੁਸੀਂ।
ਬੈਗ ਚੱਕੀ ਫਿਰਦੇ ਆ, ਦੇਖ ਲਓ ਝੋਲਾ ਡੱਕੀ ਫਿਰਦੇ ਆ ਭਰਾਵੋ ਪੈਸਿਆਂ ਦਾ, ਦੇਖ ਲਓ।
ਹਾਂਜੀ, ਗੱਡੀ 'ਚ ਹੋਰ ਪਏ ਆ, ਫੜੋ ਸਾਈ। ਹਾਂਜੀ ਹਾਂਜੀ, ਆ ਫੜੋ ਵੀਰ ਜੀ ਸਾਈ, ਇੱਕ
ਤੇ ਇਹਨੂੰ ਲੈਣ
ਉਹ
ਤੋਂ ਅੰਦਰ ਅੰਦਰ ਕਰ ਦੋ
ਵਾਸਤੇ
ਵੀਰ ਜੀ ਮੇਰੀ ਗੱਲ ਸੁਣੋ,
ਜਿੰਨਾ।
ਅਸੀਂ
ਹਾਂ
ਤੁਸੀਂ ਵੀ ਕਿਸੇ ਦੇ ਬਾਪ ਦੇ ਬੇਟੇ ਜੋ, ਤੁਹਾਡਾ ਹੁਣ ਬਾਪ ਤੁਹਾਡਾ ਮੁੱਲ ਥੋੜਾ ਲਾਊਗਾ ਜੀ।
ਕੁਛ ਮੇਰੀ ਗੱਲ ਸੁਣੋ। ਹਾਂਜੀ, ਨਹੀਂ ਨਹੀਂ, ਬਿਲਕੁਲ
ਮੈਂ ਘੋੜਾ ਨਹੀਂ ਵੇਚਣਾ ਵੀਰ ਜੀ, ਮੈਨੂੰ ਤੁਸੀਂ ਭਾਵੇਂ 10 ਕਰੋੜ ਵੀ ਦੇ ਦਿਓ, ਇੱਥੇ ਰੱਖ ਦਿਓ, ਮੈਂ ਘੋੜਾ ਨਹੀਂ ਵੇਚਣਾ ਜੀ।
ਵੀਰ ਜੀ, 1 ਕਰੋੜ ਤੋਂ ਅੰਦਰ ਅੰਦਰ ਜਿੰਨਾ ਮਾਨ ਕਰ ਦੋ, ਜਿੰਨਾ ਮਾਨ
ਹਾਂ
ਮੈਂ ਵੀਰ ਜੀ ਮੈਂ ਨਹੀਂ, ਵੇਖੋ ਜੀ
ਕਰ ਦੋ, ਜੋ ਤੁਹਾਡਾ ਦਿਲ ਕਰ ਦੋ।
ਦੁਨੀਆ ਖਲੋਤੀ ਆ,
ਇੰਨੇ ਦਿਲ ਕੋ ਇੰਨੇ ਭਰਾ ਖਲੋਤੇ ਆ, ਸਾਰਾ ਕੀਤਾ ਵਾ।
ਹਾਂ,
ਵੀਰ
ਕਰੋ
ਦੇਖ ਲਓ ਬਾਈ,
ਜੀ, ਵੇਖੋ ਵੀਰ ਜੀ, ਮੈਂ ਜੋਬ ਕਰਦਾ, ਮੇਰਾ
ਕਰੋ, ਆ ਰੱਖੋ ਵੀਰ ਜੀ, ਫੜੋ ਸਹੀ ਤੁਸੀਂ। ਉਹ ਵੀਰ ਜੀ ਫੜੋ ਸਹੀ,
ਤੁਸੀਂ
ਢਿੱਡ।
ਆ ਫੜੋ ਫੜੋ ਵੀਰ ਜੀ।
ਕਿੰਨਾ ਲਾ ਰਹੇ ਹੋ ਬਾਈ? ਕਿੰਨਾ
ਆਪਾਂ 1 ਕਰੋੜ ਤੋਂ ਥੱਲੇ ਥੱਲੇ ਜਿੰਨਾ ਮਾਨ ਕਰਨਾ ਕਰ ਦੋ ਵੀਰ ਜੀ, ਦੱਸੋ।
ਬਾਈ ਕਹਿੰਦਾ ਵੀ 1 ਕਰੋੜ ਤੋਂ ਥੱਲੇ ਕਿੰਨਾ ਮਰਜ਼ੀ ਕਰਦੇ। ਦੇਖ ਲਓ ਭਰਾਵੋ, 1 ਕਰੋੜ ਰੁਪਈਆ ਦੇਖ ਲਓ।
ਹਾਂਜੀ, ਜੋ ਮਾਨ ਹੁੰਦਾ ਕਰ ਦੋ। ਹੁਣ ਭਰਾਵਾਂ ਨੂੰ ਤੁਸੀਂ ਬਾਹਰ ਚੱਲ ਜਾਣਾ ਵਾ, ਮੇਰੇ ਕੋਲ ਨੌਕਰੀ, ਜਾਨਵਰ ਸੇਵਾ ਹੋ ਜਾਊਗੀ, ਸੇਵਾ ਖੁਨੋਂ ਨਾ ਰਹਿ ਜੇ
ਹੂੰ,
ਵੀਰ ਜੀ
ਹਾਂ,
ਕਿਤੇ ਵੀਰ ਜੀ।
ਤੁਸੀਂ ਬਹੁਤ ਰੋਟੀ ਪਾਣੀ ਛਕੋ, ਠੀਕ ਆ ਜੀ।
ਵਧੀਆ ਸਾਂਭਾਂਗੇ, ਉਹ ਤੁਹਾਡਾ ਹੋਊਗਾ ਵੀਰ ਜੀ। ਦੱਸੋ, ਆਪਾਂ ਔਨ ਰਿਕਾਰਡ ਮਾਈਕ ਤੇ ਆਂਦੇ ਪਏ, ਜਦੋਂ ਮਰਜ਼ੀ
ਮੈਂ ਵੀਰ ਜੀ ਨਹੀਂ ਨਹੀਂ ਜੀ,
ਤੇ ਆਹ ਦੇਖ ਲਓ ਬਾਈ, ਕਹਿੰਦੇ ਨਹੀਂ ਹੁੰਦੇ ਵੀ ਧੱਕੇ ਨਾਲ
ਆਓ ਤੁਸੀਂ, ਦੱਸੋ।
ਨਹੀਂ ਨਹੀਂ ਜੀ,
ਸਾਈ ਫੜਾਤੀ ਹਨਾ, ਕਹਿੰਦੇ ਨਹੀਂ ਹੁੰਦੇ ਵੀ ਧੱਕੇ ਨਾਲ ਸਾਈ
ਹੁਣ ਵੀਰ ਜੀ
ਇੱਕ ਮਿੰਟ ਖਲੋ ਜੀ।
ਫੜਾਉਂਦੇ ਆ ਹਨਾ।
ਹੁਣ ਆ ਮੇਰੀ ਬੇਟੀ ਆ,
ਆਪਣਾ ਡਨ ਜੇ।
ਹਾਂ
ਨਹੀਂ ਨਹੀਂ, ਕੋਈ ਗੱਲ ਨਹੀਂ,
ਇਹ ਆਪਣਾ ਭਰਾ ਵੇਚ ਦੂਗੀ।
ਸਹੀ, ਇਹਨੂੰ ਪੁੱਛਦਾ ਕਿਉਂ ਪੁੱਤ ਵੇਚ ਦਈਏ?
ਭਰਾ ਵੇਚਣਾ ਨਹੀਂ, ਇਹ ਵੀ ਤੁਹਾਡਾ ਘਰ ਹੀ ਆ ਜੀ।
ਕਹਿੰਦੀ ਵੇਚਣਾ ਨਹੀਂ ਹੈਗਾ ਬਾਈ, ਦੇਖ ਲਓ।
ਸਾਡੀ ਵੀ ਇਹ ਬੇਟੀ ਆ, ਸਾਡੀ ਵੀ ਭੈਣ ਵਾ, ਪਰ ਮਤਲਬ ਕਿ ਅਸੀਂ ਚਾਹੁੰਦੇ ਆ ਕਿ
ਨਹੀਂ ਵੀਰ ਜੀ,
ਜਦੋਂ ਮਰਜ਼ੀ ਆਏ ਘੋੜਾ ਵੇਖੇ, ਤੁਹਾਡੇ ਕੋਲ ਘੋੜਾ ਰਹੇਗਾ,
ਸਾਡੇ ਏਰੀਏ ਨੂੰ ਬੜੀ ਲੋੜ ਆ। ਨਾਲੇ
ਹਾਂ ਦੇਖ
ਇਦਾਂ ਦੀ ਕੋਈ ਗੱਲ ਨਹੀਂ ਆ।
ਮੈਂ ਤੁਹਾਨੂੰ ਵੀਰ ਜੀ ਅੱਗੇ ਗੱਲ ਕਹਿਣਾ, ਮੇਰੇ ਅੱਗੇ ਭਾਵੇਂ ਤੁਸੀਂ ਨੋਟਾਂ ਦੀ ਪੰਡ ਰੱਖ ਦਿਓ, ਮੈਂ ਆਪਣਾ ਪੁੱਤ
ਲਓ ਭਰਾਵੋ ਬਾਈ,
ਨਹੀਂ ਨਹੀਂ ਵੀਰ ਜੀ, ਦੱਸੋ
ਨਹੀਂ ਵੇਚਣਾ ਜੀ। ਮੈਂ ਬੜੀ ਮੁਸ਼ਕਲ ਲਿਆ ਜੀ।
ਦੇਖ ਲਓ ਬਾਈ।
ਆਪਣਾ ਮਾਨ ਕਰ ਦਿਓ ਜੋ ਵੀ ਤੁਸੀਂ ਕਰ ਸਕਦੇ ਹੋ ਵੀਰ ਜੋ।
ਨਹੀਂ ਭਾਜੀ,
ਤੁਸੀਂ ਕਰਾ ਸਕਦੇ ਜੇ, ਤੁਸੀਂ ਕਰਾਓ।
ਤੁਸੀਂ ਕਰਾ ਲਓ। ਕਰਾਓ ਵੀਰ ਜੀ,
ਸਾਨੂੰ 3 ਦਿਨ ਹੋ
ਨਹੀਂ
ਕਰਾਓ ਵੀਰ ਜੀ।
ਗਏ
ਮੈਂ ਤਾਂ ਕਰੀ ਸੀ ਗੱਲ ਬਾਈ, ਜਿਵੇਂ ਬਾਈ ਦਾ
ਤਿੰਨ ਦਿਨ ਹੋ ਗਏ ਆ।
ਮੈਂ ਬਾਈ ਤੂੰ ਇੰਟਰਵਿਊ
ਮਨ ਕਰਦਾ ਹਨਾ।
ਹਾਂਜੀ।
ਦੇਣ ਆਇਆ, ਤੂੰ ਮੇਰਾ ਸੌਦਾ ਕਰਾਉਣ ਲੱਗ ਪਿਆ ਯਾਰ।
ਆਹੀਂ ਤਾਂ ਮੈਂ ਕਹਿੰਦਾ ਬਾਈ ਇਹਦਾ ਪੁੱਠਾ ਪੁੱਠਾ ਪੰਗਾ ਲੈ ਲਿਆ।
ਨਹੀਂ ਨਹੀਂ, 3 ਦਿਨ ਹੋ ਗਏ ਆਪਾਂ ਨੂੰ, ਵੇਖੋ ਖੱਜਲ ਹੁੰਦੇ ਆ।
ਪੁੱਠਾ ਪੰਗਾ ਪਾ ਲਿਆ ਜੀ।
ਮੈਂ ਤਾਂ ਕੁਦਰਤੀ ਗੱਲ ਛੇੜਦੀ, ਮੈਂ ਕਿਹਾ ਯਾਰ ਇਹ ਭਲਵਾਨ ਨੇ ਬਾਹਰੇ ਜਾਣਾ।
ਉਹ ਮੈਂ ਤਾਂ ਬਾਈ ਮੈਨੂੰ ਤਾਂ ਇਹ ਵੀ ਨਹੀਂ ਪਤਾ, ਮੈਂ ਤਾਂ ਵੈਸੇ ਇੰਟਰਵਿਊ ਕਰਾਉਣ ਲੱਗਾ ਜੀ।
ਮੈਂ ਪਰਸੋਂ ਦਾ ਕਹਿਣ ਡੇ ਆ ਵੀਰ।
ਹਾਂ ਵੀਰ, ਫੇਰ ਲੱਭ ਲਿਓ ਤੁਸੀਂ, ਵੀ ਲਿਆਂਦਾ ਹੀ ਆ।
ਇਹ ਬਾਈ ਪਰਸੋਂ ਦੇ ਤੇਰੇ ਮਗਰ ਹੀ ਲੱਗੇ ਫਿਰਦੇ ਨੇ।
ਮੇਰੇ ਕੋਲ ਬਾਈ ਮੇਰੀ ਗੱਲ ਸੁਣੋ ਬਾਈ, ਮੈਂ ਆਹ ਘੋੜਾ ਨਹੀਂ ਦੇਣਾ।
ਹਾਂ, 3 ਦਿਨ ਹੋ ਗਏ ਆਉਂਦੇ ਨੂੰ।
3 ਦਿਨ ਹੋ ਗਏ ਆਉਂਦਿਆਂ ਨੂੰ ਭਾ।
ਮੈਂ ਕਿਹਾ ਜੀ ਬਾਈ ਮੇਰੇ ਕੋਲ
ਅਸੀਂ ਭਾਜੀ
ਕਿੰਨੇ ਬੰਦੇ ਆਏ ਵੇ ਤੁਸੀਂ, ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਆਈ ਬਟਾਲੇ ਤੋਂ, ਬਟਾਲੇ ਤੋਂ।
ਬਟਾਲੇ ਤੋਂ ਆਏ ਨੇ ਭਰਾਵੋ, 3 ਦਿਨ ਹੋ ਗਏ ਬਾਈ ਦੇ ਮਗਰ ਲੱਗੇ ਫਿਰਦੇ ਆ, ਦੇਖ ਲਓ।
ਅਸੀਂ ਨਾ ਭਾਜੀ ਜੇ ਸਾਡੀ ਕੋਈ
ਦੇਖ ਲਾ, ਕਹਿੰਦੇ ਕਰੋੜ ਰੁਪਈਆ ਲਾਤਾ ਵੀ ਕਰੋੜ ਤੋਂ ਥੱਲੇ ਕਿੰਨਾ ਮਰਜ਼ੀ ਉਹ ਕਰਦੇ।
ਜੋ ਵੀਰ ਜੀ ਤੁਸੀਂ ਕਰਾ ਦਿਓ, 10 ਲੱਖ ਤੁਹਾਡਾ ਮਾਨ ਕਰ ਦਾਂਗੇ।
ਘੋੜੀ ਹੀਟ ਤੇ ਆਈ ਹੁੰਦੀ ਆ, ਸਾਡਾ ਜ਼ੋਰ ਹੋ ਜਾਂਦਾ ਵਾ।
ਜਾਓ, ਇੱਥੇ ਕਹਿ ਤਾ ਹੁਣ ਰਿਕਾਰਡ ਕਰਦਾ, ਤੁਸੀਂ ਸੌਦਾ ਕਰੋ, 10 ਲੱਖ ਤੁਹਾਡਾ ਮਾਨ। ਜਾਓ, ਜ਼ਬਾਨ ਹੋ ਗਈ ਆ ਭਾਜੀ।
ਆਹ ਦੇਖ ਲਓ ਬਾਈ। ਨਾ ਨਾ ਬਾਈ, ਆਪਾਂ ਕੁਛ ਨਹੀਂ ਲੈਣਾ, ਰੱਬ ਸੁੱਖ ਰੱਖੇ।
ਨਹੀਂ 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 ਨਹੀਂ, ਤੁਸੀਂ ਕਰਾਓ।
ਤੇ
ਪਸੰਦ ਵਾ ਘੋੜਾ, ਉਹ ਤੁਸੀਂ ਵੀ ਲਿਆਂਦਾ ਹੀ ਆ,
ਵੀਰ ਜੀ ਆਪਾਂ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੁੰਡੇ ਦਾ ਉੱਥੇ ਕਾਰੋਬਾਰ ਫਾਈਨਾਂਸ ਦਾ ਕੰਮ ਚੰਗਾ ਵਾ, ਤੁਸੀਂ ਵੀ ਲਿਆਂਦਾ ਹੀ ਆ, ਆਇਆ ਵੀ ਬਾਹਰੋਂ।
ਉਹ ਵੀਰ ਜੀ ਲਿਆਂਦਾ, ਪਰ ਮੈਂ ਆਪਣਾ ਵੇਖੋ ਉਦੋਂ
ਅਗਲੇ ਨਾ ਦਿੰਦੇ, ਤੁਸੀਂ ਦੱਸੋ ਕਿੱਦਾਂ ਲਿਆਉਂਦੇ? ਉਹ ਚਲੋ ਵੀਰ ਜੀ,
ਦੇਖ ਲਓ ਬਾਈ, ਬਾਅਦ ਚ ਬਾਈ ਹੁਣੀ ਕਰਨਗੇ ਗੱਲ ਤੇ ਆਪਾਂ ਜਿਵੇਂ ਵੀ ਉਹ ਬਾਈ ਦਾ ਨੰਬਰ ਉੱਪਰ ਪਾ ਦਾਂਗੇ।
ਵੀਰ ਜੀ
ਤੇ ਮੈਨੂੰ ਨਹੀਂ ਲੱਗਦਾ ਬਾਈ ਇਹ ਤੇਰੇ ਕੋਲੇ ਤੇਰਾ ਪੁੱਤ ਛੱਡਣਗੇ, ਪਰ ਇਹ
ਨਹੀਂ ਵੀਰ ਜੀ,
ਆਪਾਂ ਲੈ ਕੇ ਜਾਣਾ
ਕਹਿੰਦੇ ਅਸੀਂ ਆਪਦੇ ਘਰੇ ਵੀ ਪੁੱਤ ਬਣਾ ਕੇ ਰੱਖਾਂਗੇ ਬਾਈ।
ਮੈਂ ਕਿਹਾ ਜੀ ਵੀਰ ਜੀ ਮੇਰੇ ਘਰ ਮੈਂ ਨਹੀਂ ਨਹੀਂ ਜੀ, ਇੱਕ ਮਿੰਟ ਖਲੋਇਓ ਜੀ।
ਕਹਿੰਦੇ ਆਪਦੇ ਘਰੇ ਵੀ।
ਹੁਣ ਮੰਨ ਲਓ ਇਹ ਆ
ਹਾਂ
ਜੋ ਮਾਨ
ਮੇਰਾ ਮੁੰਡਾ ਨਾ ਜੀ, ਬਾਈ ਕਹਿ ਦੇਣਗੇ ਮੇਰਾ ਮੁੰਡਾ ਆ, ਇਹਨੂੰ ਵੇਚਦਾ, ਮੈਂ ਵੇਚ ਦੂੰਗਾ ਜੀ।
ਹੂੰ
ਉਹ ਦੱਸੋ ਇਹ ਚੀਜ਼ ਤੇ ਆਪਾਂ
ਤੁਸੀਂ ਆਪ ਦੱਸ ਦਿਓ ਜੀ।
ਵੇਖੋ ਵੇਚਣਾ ਹੀ ਗੱਲ ਆ, ਤੁਹਾਡੇ ਘਰ ਹੀ ਜਾਣਾ,
ਨਹੀਂ ਵੀਰੇ,
ਤੁਹਾਡੇ ਘਰੇ ਹੀ
ਨਹੀਂ ਜੀ,
ਅਸੀਂ ਤੁਹਾਡੇ ਭਰਾ ਹੀ ਬਣਨਾ ਵਾ, ਤੇ ਗੱਲ
ਸਹੀ ਗੱਲ ਆ।
ਨਹੀਂ ਵੀਰ ਜੀ, ਆਪਣੇ ਕੋਲ ਘਰ ਵਛੇਰਾ ਹੈਗਾ ਵਾ,
ਕਾਹਦੀ ਆ?
ਹੂੰ
ਸੇਮ ਇਹਦੇ ਵਰਗਾ ਵਾ ਜੀ। ਤੁਸੀਂ ਜਾਓ, ਮੇਰੇ ਕੋਲ ਜੋ ਦੇਣਾ ਦੇ ਦਿਓ, ਮੈਂ ਤੁਹਾਨੂੰ ਕਰੋੜਾਂ ਲੱਖਾਂ ਨਹੀਂ ਮੰਗਦਾ ਜੀ।
ਸਾਡੀ
ਹਾਂ,
ਮੇਰੀ ਗੱਲ ਸੁਣੋ, ਚਲੋ 10
ਬੇਨਤੀ ਇਹ ਆ ਕਿ
ਇਸੇ ਲੈਂਦਾ ਜੀ।
15 ਹੋਰ ਉੱਤੇ ਕਰ ਲਓ ਵੀਰ ਜੀ।
ਅਸੀਂ ਆਲੀਸ਼ਾਨ
ਨਹੀਂ ਵੀਰ ਜੀ,
ਫੜੋ ਫੜੋ
ਦਾ ਪੁੱਤ ਚਾਹੁੰਦੇ
ਉਹ
ਫੜੋ ਵੀਰ ਜੀ,
ਆ ਤੇ ਆਲੀਸ਼ਾਨ ਦਾ ਪੁੱਤ ਚਾਹੁੰਦੇ ਆ,
ਨਹੀਂ ਵੀਰ ਜੀ,
ਇਹ ਆਹ ਦੇਖ ਲਓ ਭਰਾਵੋ, ਸਾਈ ਚੱਕੀ ਫਿਰਦੇ ਆ।
ਬੇਨਤੀ ਵਾਲੀ ਗੱਲ ਵਾ ਤੇ
ਮੈਨੂੰ ਲੱਗਦਾ 5-10 ਲੱਖ ਰੁਪਈਆ ਦਾ ਸਾਈ ਹੋਣੀ ਆ ਬਾਈ।
ਉਹ ਨਹੀਂ ਭਰਾਵਾ, ਮੈਂ ਹੱਥ ਜੋੜ ਸਕਦਾ ਵਾਂ, ਮੈਂ ਨਹੀਂ।
ਮੈਂ ਕਹਿੰਦਾ ਦੇਖ ਲੈ ਬਾਈ, ਕੁਛ ਨਹੀਂ ਤਾਂ ਬਾਹਰ ਜਾਣਾ ਚੱਕ ਦੇ ਕੰਮ।
ਬੇਨਤੀ ਆ।
ਉਹ ਬਾਈ ਮੈਂ ਬਾਹਰ ਕੀ ਕਰਨਾ, ਮੈਂ ਭਰਾ ਨੌਕਰੀ ਕਰਦਾ ਵਾਂ, ਮੈਂ ਭਰਾਵਾ ਪਤਾ ਨਹੀਂ ਕਿੱਦਾਂ ਲਿਆ ਵਾ।
ਫੜਾਓ ਆ ਗੁੜੀਆ, ਫੜ ਗੁੜੀਆ ਫੜਾਓ।
ਚਲੋ ਤੁਸੀਂ
ਆਇਆ
ਨਹੀਂ ਨਾ ਜੀ, ਨਹੀਂ
ਫਿਰਨ ਜਾਣਾ, ਫੇਰ ਅਸੀਂ ਕਦੀ ਵੇਚਾਂਗੇ ਨਹੀਂ, ਤੁਹਾਨੂੰ ਵਾਪਸ ਦਵਾਂਗੇ ਜਦੋਂ ਤੁਸੀਂ
ਆਹ ਦੇਖ ਲਓ, ਆਹ
ਤਾਂ
ਕਹੋਗੇ।
ਦੇਖ ਲਓ ਬਾਈ, ਗੁੜੀਆ ਦਾ ਵੀ
ਤੁਸੀਂ ਵੀਰ ਜੀ ਇਹਦੇ
ਤੁਹਾਡੇ ਘਰ ਹੀ ਜਾਣਾ ਵਾ ਭਾਜੀ।
ਮੂੰਹ ਬਾਈ ਰੌਣਕਾ ਹੋ ਗਿਆ ਮੂੰਹ ਇਹਦਾ, ਦੇਖ ਲਓ।
ਵੀਰ ਜੀ ਗੱਲ ਸੁਣੋ, 10 15 ਉੱਤੇ ਕਰ ਲਓ।
ਹਾਂ,
ਨਹੀਂ ਭਾਜੀ, ਆਪਾਂ ਦੇਣਾ ਨਹੀਂ ਭਾਜੀ। ਮੈਂ ਕਿਹਾ ਤੁਸੀਂ ਦੇਖੋ, ਤੁਸੀਂ ਭਾਵੇਂ 10 ਕਰੋੜ ਵੀ ਮੇਰੇ ਅੱਗੇ ਰੱਖ ਦਿਓ, ਮੈਂ ਨਹੀਂ ਦੇਣਾ ਜੀ।
ਤੇ ਕਹਿੰਦੇ ਕਰੋੜ ਤੋਂ, ਕਹਿੰਦੇ ਕਰੋੜ ਤੋਂ ਕਹਿੰਦੇ 10-15 ਲੱਖ ਉੱਤੇ ਕਰ ਦੋ।
ਓਏ ਓਏ ਕੁੜੀ ਰੋਣ ਡੈ ਪਈ ਯਾਰ।
ਨਹੀਂ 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 ਪੁੱਤ, ਨਹੀਂ ਨਹੀਂ, ਆਪਾਂ ਨਹੀਂ ਦੇਣਾ।
ਆ ਉਹ ਗੁੜੀਆ ਰੋਪੀ ਬਾਈ ਓਏ, ਰਹਿਣ ਦੋ ਬਾਈ ਯਾਰ, ਰਹਿਣ ਦੋ ਬਾਈ।
ਨਹੀਂ ਨਹੀਂ ਯਾਰ, ਅਸੀਂ ਦੇਣਾ ਨਹੀਂ ਯਾਰ।
ਆਹ ਦੇਖ ਲਓ ਬਾਈ, ਵਿੱਚ ਬੰਦੇ ਕਹਿੰਦੇ ਸੀਗੇ, ਕਹਿੰਦੇ ਘੋੜਿਆਂ ਤੇ ਕਰੋੜਾਂ ਰੁਪਈਆ ਲੱਗਦਾ ਨਹੀਂ, ਇਹਨਾਂ ਨੇ 1 ਕਰੋੜ ਤੋਂ 15 ਲੱਖ ਰੁਪਈਆ ਉੱਪਰ ਲਾਤਾ ਬਾਈ ਆਹ ਘੋੜੇ ਤੇ। ਆਹ ਜਵਾਕੜੀ ਰੋਣ ਲੱਗ ਗਈ ਜਿਹੜੀ ਇਹਨੂੰ ਆਪਦਾ ਭਾਈ ਸਮਝਦੀ ਆ, ਦੇਖ ਲਓ।
3 ਦਿਨ ਹੋ ਗਏ ਘਰ ਹੀ ਨਹੀਂ ਟਾਈਮ ਨਾਲ ਜਾਂਦਾ, ਇਹ ਘੋੜੇ ਕਰਕੇ ਬਹੁਤ
ਨਹੀਂ ਬਾਈ, ਤੁਸੀਂ ਨਾ ਬਾਈ ਕੋਲ ਹੀ ਆ ਜਾ ਕਰੋ ਯਾਰ।
ਨਹੀਂ ਵਾਹਿਰਾ ਬਾਈ, ਆਪਣੇ ਕੋਲ
ਜ਼ਿਆਦਾ ਸ਼ੌਕੀਨ ਆ।
ਜਵਾਕੜੀ ਰੋਣ ਲੱਗ ਗਈ ਨਾ ਪੁੱਤ, ਵੇਚ ਦੇ
ਨਹੀਂ ਯਾਰ, ਨਾ
ਨਹੀਂ ਨਹੀਂ,
ਚੰਗਾ, ਵੇਚ ਦੇ ਚੰਗਾ, ਵੇਚ ਦੇ ਲੈ।
ਨਾ ਯਾਰ, ਕੋਈ ਆਪਣਾ ਭਰਾ ਨਹੀਂ ਵੇਚਦਾ ਬਾਈ ਯਾਰ, ਆਪਾਂ ਨਹੀਂ ਦੇਣਾ ਯਾਰ।
ਨਹੀਂ ਨਹੀਂ ਬਿਲਕੁਲ ਬਾਈ,
ਬਿਲਕੁਲ ਬਿਲਕੁਲ ਬਾਈ, ਪਰ ਪਸੰਦ ਹੀ ਜ਼ਿਆਦਾ ਵਾ ਤੇ ਸਾਡੇ ਕੋ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਘਰ ਵੀ ਕੋਈ ਚੀਜ਼ ਵੱਜੇ।
ਨਹੀਂ ਨਹੀਂ ਬਾਈ ਯਾਰ, ਪਰ ਵੀਰ ਜੀ ਆਪਾਂ ਕੋਈ ਪੁੱਤ ਥੋੜਾ ਵੇਚ ਦਾਂਗੇ ਯਾਰ।
ਨਹੀਂ ਨਹੀਂ ਬਿਲਕੁਲ ਬਾਈ ਯਾਰ।
ਚਲੋ ਮੇਰੇ ਵੀਰ ਨਾ ਹੁਣ ਵੇਚਣ ਵਾਲੀ ਗੱਲ ਨਾ ਕਰੋ ਯਾਰ।
ਇੱਕ ਨਾ ਬਾਈ ਇਹ ਨਾ ਬਾਈ ਯਾਰ ਜਿਹੜੇ ਜਾਨਵਰ ਨੇ ਨਾ ਬਾਈ ਯਾਰ, ਖੂਨ ਨਾਲ ਇਹਦਾ ਰਿਸ਼ਤਾ ਜੁੜ ਜਾਂਦਾ, ਇੱਕ ਹਾਰਟ ਨਾਲ ਰਿਸ਼ਤਾ ਜੁੜ ਜਾਂਦਾ ਬਾਈ ਯਾਰ।
ਨਹੀਂ ਨਹੀਂ ਮੇਰਾ ਵੀਰ ਬਹੁਤ, ਤੁਸੀਂ ਕੋਈ ਨਹੀਂ ਰੋਟੀ ਖਾਓ ਭਾਈ, ਤੁਹਾਡੀ ਆਪਾਂ ਆਦਰ ਮਾਣ ਕਰ ਸਕਦੇ ਹਾਂ।
ਕੋਈ ਗੱਲ ਨਹੀਂ ਬਾਈ ਯਾਰ, ਤੁਸੀਂ ਰੋਟੀ ਖਾਓ, ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਪ੍ਰਸ਼ਾਦਾ ਪਾਣੀ ਛਕੋ।
ਨਹੀਂ ਨਹੀਂ ਵੀਰ ਜੀ, ਤੁਸੀਂ ਵੀਰ ਜੀ ਬਹਿ ਜਾਓ ਅੰਦਰੋਂ, ਪਰ ਨਹੀਂ ਆਹ ਗੱਲ ਨਾ ਕਰੋ ਯਾਰ।
ਕੋਈ ਗੱਲ ਨਹੀਂ ਪੁੱਤ, ਵੇਚਦੇ ਨਹੀਂ ਚੰਗਾ। ਕੋਈ ਗੱਲ ਨਹੀਂ ਪੁੱਤ, ਵੇਚਦੇ ਨਹੀਂ ਚੰਗਾ ਪੁੱਤ, ਵੇਚਦੇ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਠੀਕ ਹੈ, ਵੇਚਦੇ ਨਹੀਂ ਚੰਗਾ।
ਨਹੀਂ ਵੀਰ ਜੀ, ਆਪਾਂ ਨਹੀਂ ਦੇ ਸਕਦੇ ਜੀ।
ਤੇ ਦੇਖ ਲਓ ਬਾਈ, 1 ਕਰੋੜ 15 ਲੱਖ ਰੁਪਇਆ ਲਾਤਾ ਬੰਦਿਆਂ ਨੇ ਤੇ ਬਾਈ ਨੇ ਮਨਾ ਕਰਤਾ, ਕਹਿੰਦਾ ਵੀ ਮੇਰੀਆਂ ਕੁੜੀਆਂ ਨੇ ਤਾਰ ਕੇ ਤੇ ਵਿਖਾਓ।
ਨਹੀਂ ਯਾਰ ਬਾਈ ਯਾਰ ਵੇਖ ਸਾਨੂੰ ਤੇ ਉਹ ਵੀਰ ਜੀ ਤੋੜ ਕੇ ਵਿਖਾ ਦਾਂਗੇ, ਪਰ ਆਪਾਂ ਯਾਰ ਸਾਨੂੰ ਦੁਖੀ ਨਾ ਕਰੋ ਯਾਰ, ਬਸ ਆਪਾਂ ਨਹੀਂ ਲੈਣਾ ਜੀ।
ਸਹੀ ਗੱਲ ਆ ਬਾਈ, ਬਿਲਕੁਲ।
ਨਹੀਂ ਯਾਰ,
ਚਲੋ ਭਰਾਵੋ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਕਰ ਦਿਓ ਸ਼ੇਅਰ।
ਆਪਾਂ ਤੁਹਾਨੂੰ ਸ਼ੌਂਕ ਕਰਾਉਣ ਨੂੰ ਲਿਆਂਦਾ ਵੀਰ ਯਾਰ, ਆਪਾਂ ਸ਼ੌਂਕ ਕਰਾਉਣ ਨੂੰ ਲਿਆਂਦਾ ਜੀ।
ਤੇ ਆਹ ਵੀਡੀਓ ਦੇ ਵਿੱਚ ਨਾ ਬਾਈ ਇੱਕ ਯਾਰ ਜਿਹਨੂੰ ਰੂਹ ਦਾ ਰਿਸ਼ਤਾ ਕਹਿੰਦੇ ਹੁੰਦੇ ਆ ਬਾਈ, ਰੂਹ ਦਾ ਰਿਸ਼ਤਾ ਦੇਖਣ ਨੂੰ ਮਿਲ ਗਿਆ ਹਨਾ। ਤੇ ਆਹ ਸਾਡੀ ਗੁੜੀਆ ਵੇਚਦੇ ਨਹੀਂ ਪੁੱਤ ਚੰਗਾ, ਤੇਰਾ ਜੀ ਨਹੀਂ ਲੱਗਣਾ ਇਹ ਵੇਚਤਾ ਹਨਾ।
ਨਹੀਂ ਨਹੀਂ ਬਾਈ,
ਦੇਖ ਲਓ ਬਾਈ ਯਾਰ, ਕਹਿੰਦੀ ਮੇਰਾ ਜੀ ਨਹੀਂ ਲੱਗਣਾ ਹੈਗਾ। ਤੇ ਭਲਵਾਨ ਜੀ ਇਹ ਨਹੀਂ ਜੀ ਫਿਰ ਆਪਾਂ ਵੇਚਣਾ।
ਸਾਡਾ ਵੀ ਜੀ ਨਹੀਂ ਲੱਗਣਾ ਜੇ ਅਸੀਂ ਵੇਖੋ ਇਦਾਂ ਨਾ ਕਰੋ ਨਾ।
ਤੇ ਚੱਲ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਤੁਸੀਂ ਬਾਈ ਕੋਲੇ ਘਰੇ ਆਇਆ ਕਰੋ।
ਬਾਈ ਯਾਰ ਪਤਾ ਕੀ ਆ, ਤੁਸੀਂ ਬੜੇ ਜਾਨਵਰ ਆਏ ਆ, ਹੋਰ ਕਿਤੇ ਦੇਖ ਲਓ ਬਾਈ ਯਾਰ।
ਸੋ ਠੀਕ ਆ ਭਰਾਵੋ, ਤੇ ਠੀਕ ਆ ਭਲਵਾਨ ਬਾਈ, ਧੰਨਵਾਦ। ਕੋਈ ਹੋਰ ਬਾਈ ਸੁਨੇਹਾ ਦੇ ਕੋਈ ਹੋਰ ਬਾਈ, ਸਾਨੂੰ ਕੀ ਪਤਾ ਸੀ ਵੀ ਕਹਾਣੀ ਆਏ ਹੋ ਜੂ।
ਓ ਯਾਰ ਬਾਈ ਚੰਗੀ ਇੰਟਰਵਿਊ ਲੈਣ ਆਇਆ ਯਾਰ, ਦੱਸ ਯਾਰ ਬਾਈ ਯਾਰ।
ਤੇ ਬਾਈ ਦੀਆਂ ਵੀ ਅੱਖਾਂ 'ਚ ਪਾਣੀ ਨਿਕਲਿਆ ਆ ਤੇ ਉਹ ਹੋ ਗਿਆ ਯਾਰ, ਪੰਗਾ ਪੈ ਗਿਆ ਕੁਛ, ਕਾਹਦੀ ਇੰਟਰਵਿਊ ਉਹ ਕੀਤੀ।
ਨਹੀਂ ਨਹੀਂ ਯਾਰ, ਨਹੀਂ ਯਾਰ ਬਾਈ ਦਿੰਨੇ, ਕੋਈ ਗੱਲ ਨਹੀਂ ਜੀ।
ਸੋ ਠੀਕ ਆ ਭਲਵਾਨ ਬਾਈ, ਹਾਂ ਗੇੜਾ ਕਢਾ ਦਿਓ ਬਿਲਕੁਲ, ਇਹਨਾਂ ਮਾਨ ਰੱਖ ਦਿਓ, ਗੇੜਾ ਕਢਾ ਦਿਓ ਬਿਲਕੁਲ, ਗੇੜਾ ਕਢਾ ਦਿਓ ਬਿਲਕੁਲ।
ਨਹੀਂ ਗੇੜਾ ਤੁਹਾਨੂੰ ਕਢਾ ਦਿੰਨੇ ਆ ਫੜ ਕੇ ਭਰਾਵਾ, ਤੁਸੀਂ ਆਪ ਸ਼ੌਂਕ ਕਰ ਲਓ। ਨਹੀਂ ਗੇੜਾ ਕਢਾ ਦਿੰਨੇ ਜੀ।
ਚੰਗਾ ਪੁੱਤ, ਵੇਚਦੇ ਨਹੀਂ ਹੈਗੇ, ਵੇਚਦੇ ਨਹੀਂ ਹੈਗੇ ਚੰਗਾ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਕੋਈ ਨਹੀਂ ਪੁੱਤ।
ਤੇ ਲਓ ਬਾਈ ਗੇੜਾ ਕਢਾਉਣੇ।
ਹਾਂ,
ਨਹੀਂ ਨਹੀਂ ਬਾਈ ਯਾਰ, ਆਪਾਂ ਕਿਉਂ ਵੇਚਣਾ ਜੀ ਬਾਈ ਯਾਰ?
ਹਾਂ ਕਹਿੰਦੇ, ਹਾਂ ਕਹਿੰਦੇ ਸਾਡਾ,
ਜੇ ਕਿਤੇ ਕੱਲ ਚਲੋ 10-15 ਵੱਧ ਲੱਖ ਹੋਰ ਵੱਧ ਦੇਤਾ ਤੇ ਵੇਚਤਾ ਜੇ।
ਯਾਰ ਇਹ ਆਪਣੇ ਘਰੇ ਰਹਿਣਾ ਬਾਈ, ਆਪਾਂ ਕਿਉਂ ਵੇਚਾਂਗੇ? ਆਪਾਂ ਆਪਣੇ ਪੁੱਤ ਨੂੰ ਵੇਚੂਗਾ ਯਾਰ ਕੋਈ?
ਹਾਂ ਬਾਈ ਵੀਡੀਓ ਬਣਦੀ ਆ, ਇਹ ਬੰਦੇ ਕਹਿੰਦੇ ਸੀ 1 ਕਰੋੜ 15 ਲੱਖ ਲਾਤਾ ਤੇ ਕਹਿੰਦੇ 5-10 ਲੱਖ ਹੋਰ ਵੀ ਦੇ ਦਾਂਗੇ, ਕਹਿੰਦੇ ਪਰ ਸਾਥੋਂ ਬਿਨਾਂ ਜੇ ਕਿਸੇ ਨੂੰ ਵੇਚਤਾ ਫਿਰ ਦੇਖ ਲਿਓ ਭਲਵਾਨ ਜੀ।
ਹਾਂ ਹਾਂਜੀ, ਹਾਂ ਹਾਂਜੀ, ਨਹੀਂ ਲੈਣਾ। ਹਾਂ, ਇਹ ਨਹੀਂ, ਵੇਖੋ ਵੇਖੋ ਪੱਕਾ ਆਣ ਕੋਈ 1.5 ਕਰੋੜ ਕੱਲ ਨੂੰ ਦੇ ਜਾਂ ਦੇ ਦੇਣਾ, ਉਹ ਗੱਲ ਨਾ ਕਰਨ ਫਿਰ ਬੰਦਿਆਂ ਲਈ ਜ਼ਬਾਨ ਇੰਨੇ ਬੰਦਿਆਂ ਨੇ
ਬਾਈ ਯਾਰ ਆਪਾਂ ਕਿਉਂ ਵੇਚਾਂਗੇ ਯਾਰ ਬਾਈ ਯਾਰ? ਉਹ ਯਾਰ ਬਾਈ ਯਾਰ ਮੈਂ
ਕਹਿੰਦਾ, ਹਾਂ ਕਹਿੰਦਾ ਜੇ
ਵੇਖੋ ਪਰੇ ਜੇ ਖਲੋਤੇ ਆਪਾਂ, ਪਰੇ ਜੇ ਖਲੋਤਾ, ਜ਼ਬਾਨ ਕਰੋ ਇਹਨਾਂ ਕੋ ਵੇਖੋ।
ਪੈਸਿਆਂ ਦੀ ਇਹਨਾਂ ਦਾ ਪੁੱਤਾਂ ਦਾ ਕੋਈ ਮੁੱਲ ਨਹੀਂ ਲਾਉਂਦਾ ਜੀ,
ਹਾਂ
ਹਾਂ ਬਿਲਕੁਲ।
ਆਪਣੇ ਪੁੱਤਾਂ ਦਾ ਕੋਈ ਮੁੱਲ ਨਹੀਂ ਲਾਉਂਦਾ ਜੀ। ਠੀਕ ਹੈ ਜੀ।
ਪਰ ਇਹ ਗੱਲ ਕਹਿੰਦੇ ਆ ਨਾ, ਕਹਿੰਦੇ ਕਿਤੇ ਕੱਲ ਨੂੰ ਤੁਹਾਨੂੰ ਕੋਈ 1.5 ਕਰੋੜ ਦੇਵੇ ਤੁਸੀਂ ਦੇ ਜਾਓ ਹਨਾ, ਇਹਨਾਂ ਦੀ
ਯਾਰ ਕਿਉਂ ਬਾਈ ਯਾਰ ਆਪਾਂ ਕਿਉਂ ਵੇਚਾਂਗੇ ਯਾਰ? ਨਹੀਂ ਵੇਚਣਾ ਜੀ
ਹਾਂ ਹਾਂ,
ਵੀ ਗੱਲ ਠੀਕ ਆ ਬਿਲਕੁਲ ਬਾਈ।
ਅਸੀਂ ਤਾਂ ਯਾਰ, ਇੱਥੇ ਸ਼ੌਂਕ ਕਰਾਉਣ ਨੂੰ ਲਿਆਂਦਾ ਜੀ।
ਇਹਨਾਂ ਕੋ ਮਾਲਕ ਦਾ ਨਾਂ ਲੈ ਕਹੋਗੇ ਸੌਂਗੇ ਨਹੀਂ ਵੇਚਣਗੇ ਕੱਲ ਨੂੰ।
ਉਹ ਯਾਰ ਬਾਈ ਯਾਰ ਸਹੁੰ ਦੀ ਕਿਉਂ, ਆਪਾਂ ਕਿਉਂ ਵੇਚਾਂਗੇ ਯਾਰ ਬਾਈ ਯਾਰ?
ਸਹੁੰ ਖਾਦੇ ਵੀ।
ਨਹੀਂ ਦੱਸੋ ਫਿਰ ਕੱਲ ਨੂੰ ਹੋਰ ਕਿਹਨੂੰ ਵੇਚ ਦੇਣਗੇ ਦੱਸੋ।
ਆਪਣੇ ਪੁੱਤ ਨੂੰ ਵੇਚਾਂਗੇ ਯਾਰ?
ਤੇ ਮਿੱਤਰੋ ਗੱਲ ਗਾਹਾਂ ਵੱਧਦੀ ਜਾਂਦੀ ਆ, ਆਪਾਂ ਵੀਡੀਓ ਐਂਡ ਕਰ ਦਈਏ। ਚੱਲ ਬਾਈ ਦੇ ਦੇ ਗੇੜਾ ਦਵਾ ਦੇ, ਆ ਜਾਓ, ਹੋ ਜਾਓ ਬਾਈ। ਆਹ ਦੇਖ ਲਓ ਭਰਾਵੋ, 1.5 ਕਰੋੜ ਲੱਗ ਗਿਆ ਤੇ ਬਾਈ ਕਹਿੰਦੇ ਕਿਤੇ ਕੱਲ ਨੂੰ ਕੋਈ ਤੁਹਾਨੂੰ 1.5 ਕਰੋੜ ਦੇਵੇ ਵੀ ਤੁਸੀਂ ਵੇਚ ਦੋ, ਪਰ ਭਲਵਾਨ ਕਹਿੰਦਾ ਬਾਈ ਮੈਂ ਨਹੀਂ ਵੇਚਦਾ ਹੈਗਾ ਇਹਨੂੰ।
ਆ ਜਾ ਪੁੱਤ ਆ ਜਾ। ਭਰਾਵਾ ਕੁੜੀ ਨੂੰ ਰਵਾਤਾ ਹੋਇਆ ਅੱਜ।
ਉਹ ਕੰਮ ਹੋ ਗਿਆ ਜਿਵੇਂ ਪੁਸ਼ਕਰ ਵਾਲੇ ਮੇਲੇ ਤੇ ਨਾ ਬਾਈ ਇੱਕ ਆਪਣੇ ਮਿੱਤਰ ਕੋਲੇ ਬੇਤਾਬ ਘੋੜਾ, ਉਹ ਆਪਣੇ ਮਿੱਤਰ ਕੋਲੇ ਸੈਫਦੀਪੁਰ ਵਾਲੇ ਵੀਰ ਕੋਲੇ ਆ
ਉਹ ਨਹੀਂ ਯਾਰ ਗੁਰੂਆ, ਕੁੜੀ ਨੂੰ ਰਵਾਈ ਜਾਂਦੇ ਹੋ। ਆਪਾਂ ਬਾਈ ਵੇਚਣਾ ਥੋੜਾ ਯਾਰ, ਮੈਂ ਤਾਂ ਇੰਟਰਵਿਊ ਉਦਾਂ ਕਰਾਉਣਾ ਚੱਕ। ਚੱਲ ਕੋਈ ਨਹੀਂ, ਕੋਈ ਨਹੀਂ, ਆ ਜਾ।
ਮਾਰਵਾੜੀ, ਤੇ ਉਹ ਤੇ ਬਾਈ ਉਸੇ ਟਾਈਮ ਪੈਸੇ ਲੱਗ ਗਏ ਸੀ, ਪਰ ਬੰਦਾ ਕਹਿੰਦਾ ਮੈਂ ਨਹੀਂ ਕੁਛ ਉਹ ਕਰਨਾ।
ਆ ਪਾਣੀ ਨਹੀਂ ਯਾਰ, ਕੋਈ ਨਹੀਂ, ਮੈਂ ਕੋਈ ਨਹੀਂ ਪੁੱਤ,
ਆਹ ਦੇਖੋ ਬਾਈ, ਆਹ ਫਿਰਦਾ ਭਰਾਵੋ ਜਿਹਦੇ ਨਾਲ ਬਾਈ ਦੀ ਬੇਟੀ ਨੇ ਇੱਕ ਆਪਦਾ ਪਰਿਵਾਰਕ ਰਿਸ਼ਤਾ ਆਪਾਂ ਕਹੀਏ ਜੋੜਿਆ ਪਿਆ।
ਚੱਲ ਆ ਜਾ, ਕੋਈ ਨਾ, ਆ ਫੜੋ ਫੜੋ
ਆਹ ਜਿਹੜਾ ਬਾਈ ਸਣੀ ਆ ਨਾ, ਸਣੀ ਦੀ ਭੂਆ ਦੇ ਮੁੰਡੇ ਕੋਲੇ ਆ ਇਹ।
ਪਾਣੀ ਪੂਣੀ ਪੀਓ ਬਾਈ ਯਾਰ, ਆਪਾਂ ਵੇਚਣ ਥੋੜਾ ਲਿਆਂਦਾ ਬਾਈ ਯਾਰ।
ਤੇ ਆਇਓ ਮੋੜ ਲਿਓ ਬਾਈ, ਮੋੜ ਲਿਓ, ਮੋੜ ਲਿਓ, ਮੋੜ ਲਿਓ, ਆ ਜਾਓ, ਆ ਜਾਓ ਕਰਾਂ, ਆ ਜਾਓ, ਆ ਜਾਓ, ਆ ਜਾਓ, ਤੇ ਆ ਜਾਓ, ਆ ਜਾਓ ਬਾਈ, ਆ ਜਾਓ, ਤੇ ਆ ਜਾਓ ਬਾਈ, ਆ ਜਾਓ।
ਕੋਈ ਨਹੀਂ ਲੈ ਆਉਂਦੇ ਪਾਣੀ। ਤੁਸੀਂ ਬਹੁਤ ਯਾਰ ਬਾਈ ਯਾਰ।
ਹੋ ਗਿਆ ਹਨਾ। ਕੋਈ ਗੱਲ ਨਹੀਂ ਪੁੱਤ, ਵੇਚਦੇ ਨਹੀਂ, ਚੰਗਾ ਠੀਕ ਹੈ।
ਉਹ ਨਹੀਂ ਯਾਰ ਬਾਈ ਯਾਰ, ਆਪਾਂ ਤਾਂ ਯਾਰ ਸ਼ੌਂਕ ਲਈ ਲਿਆਂਦਾ ਯਾਰ ਸਾਰਿਆਂ ਨੂੰ ਦਰਸ਼ਨ ਕਰਾਉਣ ਨੂੰ ਬਾਈ ਯਾਰ।
ਨਹੀਂ ਸਹੀ ਗੱਲ ਆ ਬਾਈ। ਬਾਈ ਪਰ ਤਾਂ ਚੀਜ਼ ਹੀ ਮਾਝੇ ਵਾਲਿਆਂ ਵਾਸਤੇ ਟੂਮ ਲਿਆਤੀ। ਮੈਂ ਕਹਿੰਦਾ ਮਾਝੇ ਵਾਲਿਓ ਲੈ ਲਓ ਲਾਹਾ, ਜਿਹੜੇ ਤੇ ਖੜੇ ਖੜੇ ਤੇ 1.5 ਕਰੋੜ ਰੁਪਈਆ ਲੱਗ ਗਿਆ। ਆਹ ਬੱਚੇ ਦੇਖ ਲਓ ਇਹਦੇ ਸਾਰੇ ਚੰਬੀਆਂ ਘੋੜੀਆਂ ਨੇ ਵੀ ਬਾਈ, ਦੇਖੋ ਜਮਾ ਮੱਥੇ ਪਟੇ ਵਾਲੇ ਬੱਚੇ ਪੈਦਾ ਕੀਤੇ ਵੇ ਆ। ਇਹਦੇ ਬੱਚੇ ਜੰਮਦੇ ਹੀ ਆਪਾਂ ਕਹੀਏ ਭਰਾਵੋ ਲੱਖਾਂ ਰੁਪਈਆਂ ਦੇ ਵਿਕਣਗੇ। ਇਹ ਉਹ ਬਛੇਰੇ ਪੈਦਾ ਕਰੂ ਜਿਹਦੇ ਬਛੇਰੇ ਹੀ 10-10 20-20 30-30 ਲੱਖ ਦੇ ਬਛੇਰੇ ਵਿਕਦੇ ਆ ਬਾਈ।
ਅੱਛਾ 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 ਅੱਛਾ, ਕੋਈ ਨੀ।
ਸੋ ਭਲਵਾਨ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ, ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦੇ ਹੋ ਬਾਈ?
ਬਾਕੀ ਆਪਾਂ ਤੇ ਵੀਰ ਜੀ ਇਹ ਵੇਖੋ, ਭਾਵੇਂ ਕੋਈ ਜ਼ਿਮੀਂਦਾਰ ਆ, ਭਾਵੇਂ ਕੋਈ ਸਪੋਰਟਸਮੈਨ ਆ, ਭਾਵੇਂ ਕੋਈ ਮਾੜਾ ਵਾ, ਆਪਾਂ ਯਾਰ ਜੋ ਕੋਈ ਦੇ ਦੂਗਾ ਆਪਾਂ ਬਰੀਡ ਕਰਨ ਲਈ ਲਿਆਂਦਾ ਵਾ, ਠੀਕ ਹੈ ਜੀ।
ਹਾਂਜੀ ਠੀਕ ਆ ਬਾਈ, ਬਿਲਕੁਲ ਬਾਈ, ਬਰੀਡਿੰਗ ਤੇ ਹੀ ਉਹ ਕਰਨਾ।
ਤੇ ਬਾਕੀ ਪੁੱਤ ਕੋਈ ਵੇਚਦਾ ਨਹੀਂ ਆਪਣਾ ਜੀ। ਜਿੱਦਾਂ ਹੁਣ ਤੁਹਾਨੂੰ ਪਤਾ ਵਾ ਜੀ, ਅੱਜ ਕੱਲ੍ਹ ਜਿਹੜੇ ਬੱਚੇ ਆ ਵੇਖੋ ਆਪਣੇ ਮਾਂ ਬਾਪ ਨੂੰ ਆਸ਼ਰਮ 'ਚ ਘੱਲੀ ਜਾਂਦੇ ਆ, ਪਰ ਆਪਣਾ ਇਹ ਕੰਮ ਨਹੀਂ ਆ।
ਬਿਲਕੁਲ ਜੀ।
ਜੇ ਆਪਾਂ ਮੰਨ ਲਓ ਇਹਨਾਂ ਨੂੰ ਅੱਜ ਇਦਾਂ ਕਰਾਂਗੇ ਤੇ ਕੱਲ੍ਹ ਨੂੰ ਮੈਨੂੰ ਵੀ ਇਹਨਾਂ ਧੱਕੇ ਮਾਰਨੇ ਜੀ, ਠੀਕ ਹੈ ਜੀ।
ਨਹੀਂ ਨਹੀਂ ਸਹੀ ਗੱਲ ਆ ਬਾਈ, ਕੱਲ ਨੂੰ ਜਵਾਕ ਵੱਡੇ ਹੋ ਕੇ ਕਹਿਣਗੇ ਵੀ ਯਾਰ ਵੀ ਸਾਡਾ ਡੈਡੀ ਨਹੀਂ ਸਾਡਾ।
ਹੋਰ ਕੀ ਯਾਰ, ਜਦੋਂ ਇਹਨੇ ਭਰਾ ਮੰਨਿਆ ਜੀ, ਵੇਖੋ ਭਰਾ ਦਾ ਭਰਾ ਹੀ ਹੈ ਜੀ।
ਹਾਂ ਨਹੀਂ ਨਹੀਂ ਬਿਲਕੁਲ ਬਾਈ ਬਿਲਕੁਲ।
ਤੇ ਬਾਕੀ ਆਪਾਂ ਬਰੀਡਿੰਗ ਲਈ ਜੋ ਮਰਜ਼ੀ।
ਤੇ ਆਪਣੀ ਲੋਕੇਸ਼ਨ ਕਿੱਥੇ ਪੈ ਜਾਂਦੀ ਆ ਭਲਵਾਨ ਜੀ ਆਪਣੀ?
ਆਪਣਾ ਵੀਰ ਜੀ ਆਪਣਾ ਵਾਘੇ ਬਾਰਡਰ ਦੇ ਕੋਲ ਪਿੰਡ ਰੋੜਾਂ ਵਾਲਾ ਖੁਰਦ ਹੈ ਜੀ, ਅਟਾਰੀ ਸ਼ਾਮ ਸਿੰਘ ਪੈਂਦੀ ਹੈ ਜੀ, ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਆ, ਹਾਂ ਹਾਂ ਹਾਂ
ਜਿਹੜਾ ਮਰਜ਼ੀ ਮੇਰਾ ਵੀਰ ਆ ਜਾਏ, ਕੋਈ ਗੱਲ ਨਹੀਂ ਹੈ ਜੀ।
ਠੀਕ ਆ ਬਾਈ ਠੀਕ ਆ। ਤੇ ਮੋਬਾਈਲ ਨੰਬਰ ਆਪਣਾ 85678 47777 ਤੇ ਹਾਂ 85 67 84 77 77 ਵੀਰ ਦਾ ਨੰਬਰ ਆ, ਤੇ ਬਾਈ ਨੂੰ ਸੰਪਰਕ ਕਰ ਸਕਦੇ ਹੋ।
ਹਾਂ, 85 67 84 77 77 ਨੰਬਰ ਹੈ ਜੀ। ਬਿਲਕੁਲ ਜੀ,
ਸੋ ਠੀਕ ਆ ਬਾਈ, ਤੇ ਬਹੁਤ ਸੋਹਣਾ ਲੱਗਿਆ ਭਰਾਵਾ ਸਾਡੀ ਧੀ ਨੂੰ ਮਿਲ ਕੇ।
ਕੋਈ ਗੱਲ ਨਹੀਂ ਜੀ, ਧੰਨਵਾਦ ਜੀ।
ਤੇ ਆ ਜਾ ਪੁੱਤ, ਆ ਜਾ ਇੱਧਰ ਨੂੰ ਤੂੰ ਵੀ। ਸੋ ਠੀਕ ਆ ਜੀ ਭਰਾਵੋ, ਧੰਨਵਾਦ, ਮਿਹਰਬਾਨੀ, thank you ਜੀ, ਲਵ you.